ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਬਾਕੀ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਤੇ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਆ। ਚਲੋ ਜੀ ਸ਼ੁਰੂ ਕਰਦੇ ਹਾਂ। ਫਸਟ ਸੂਟ ਬਲੈਕ ਕਲਰ ਵਿੱਚ ਹੋਏਗਾ। ਇਹ ਆਪਾਂ ਰੈਡੀ ਕੀਤਾ ਔਰਗੈਂਜ਼ਾ ਤੇ ਫੈਬਰਿਕ ਤੇ, ਠੀਕ ਹੈ ਜੀ। ਇਹਦਾ ਦੇਖੋ ਨੈਕ ਬਹੁਤ ਸੋਹਣਾ ਬਣਿਆ ਹੋਇਆ ਆ, ਥੱਲੇ ਦੋ ਕਲੀਆਂ ਜਾਂਦੀਆਂ ਤੇ ਚਾਕ ਬਣੇ ਹੋਏ, ਚਾਕ ਘੇਰਾ ਸਾਰੇ ਬਣੇ ਆ, ਠੀਕ ਹੈ। ਬਾਟਮ ਤੇ ਵੀ ਵਰਕ ਕੀਤਾ, ਚੈੱਕ ਕਰ ਸਕਦੇ ਹੋ, ਤੇ ਬਾਜੂ ਤੇ ਜਿਹੜਾ ਬਹੁਤ ਹੈਵੀ ਵਰਕ ਕੀਤਾ, ਬਹੁਤ ਹੀ ਡਿਫਰੈਂਟ ਜਿਹਾ ਵਰਕ ਕੀਤਾ ਹੋਇਆ ਆ। ਤੇ ਦੁਪੱਟਾ ਚੈੱਕ ਕਰੋ, ਦੁਪੱਟਾ ਉਸ ਤੋਂ ਵੀ ਸੋਹਣਾ ਔਰਗੈਂਜ਼ਾ ਦਾ ਹੀ ਦੁਪੱਟਾ ਰੈਡੀ ਕੀਤਾ ਆਪਾਂ, ਜਿਹਦੇ ਫੋਰ ਸਾਈਡ ਲੈਸ਼ ਲੱਗੀ ਆ ਤੇ ਨਾਲ ਵਿੱਚ ਜਿਹੜੀਆਂ ਗੋਟਾ ਪੱਤੀ ਦੀਆਂ ਲਾਈਨਸ ਵੀ ਦਿੱਤੀਆਂ ਹੋਣਗੀਆਂ, ਠੀਕ ਹੈ ਜੀ। ਨੈਕਸਟ ਸੂਟ ਆਪਾਂ ਜਿਹੜਾ ਆ ਔਰੇਂਜ ਕਲਰ ਦਾ ਰੈਡੀ ਕੀਤਾ, ਨਾਲ ਕੰਟਰਾਸਟ ਬਾਟਮ ਰੱਖੀ ਆ ਕਰੀਮ ਕਲਰ ਦੀ, ਠੀਕ ਹੈ ਜੀ। ਇਹਦੇ ਵਰਕ ਕੀਤਾ ਹੋਇਆ ਮਸ਼ੀਨ ਤੇ ਹੈਂਡ ਦੋਨਾਂ ਦਾ ਵਰਕ ਮਿਕਸ ਕੀਤਾ ਹੋਇਆ ਆ। ਬਾਜੂ ਹੈਵੀ ਬਣੀਆਂ ਹੋਈਆਂ, ਬਾਟਮ ਤੇ ਵੀ ਵਰਕ ਕੀਤਾ ਆ ਤੇ ਜਿਹੜੇ ਦੁਪੱਟੇ ਤੇ ਆ ਫੋਰ ਸਾਈਡ ਜਿਹੜਾ ਵਰਕ ਕਰਕੇ ਤੇ ਨਾਲ ਜਿਹੜੀ ਲੈਸ਼ ਦਾ ਕੰਮ ਕੀਤਾ ਆ, ਦੇਖ ਸਕਦੇ ਇਹਦੇ ਵੀ ਨੀਚੇ ਤੋਂ ਕਲੀਆਂ ਜਾਂਦੀਆਂ, ਨੈਕ ਬਹੁਤ ਹੈਵੀ ਬਣਿਆ ਆ। ਨੈਕਸਟ ਆਪਣੇ ਕੋਲ ਇਹ ਗ੍ਰੇ ਕਲਰ ਆ ਗਿਆ, ਜਿਹਦੇ ਤੇ ਬਾਟਮ ਤੇ, ਬਾਜ਼ੂ ਤੇ ਤੇ ਘੇਰੇ ਤੇ ਤੇ ਨੈਕ ਤੇ ਵਰਕ ਕੀਤਾ ਹੋਇਆ ਤੇ ਬਾਟਮ ਤੇ ਜਿਹੜਾ ਦੁਪੱਟੇ ਦਾ ਜਿਹੜਾ ਕਲਰ ਆ ਸੇਮ ਰੱਖਿਆ, ਪ੍ਰਿੰਟ ਵਿੱਚ ਰੱਖਿਆ, ਨਾਲ ਸ਼ਰਟ ਦਾ ਫੈਬਰਿਕ ਪਲੇਨ ਰੱਖਿਆ ਤੇ ਦੁਪੱਟਾ ਤੇ ਜਿਹੜੀ ਉਹ ਫੈਬਰਿਕ ਪਲੇਨ, ਇਹਦੇ ਤੇ ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ। ਅਗਰ ਤੁਹਾਨੂੰ ਇਹ ਕੋਈ ਵੀ ਪਸੰਦ ਆਉਂਦਾ ਇਹਨਾਂ ਵਿੱਚੋਂ ਡਿਜ਼ਾਈਨ, ਤੁਸੀਂ ਕੋਈ ਹੋਰ ਕਲਰ ਲਾਈਕ ਕਰਦੇ ਆ, ਕਿਸੇ ਹੋਰ ਕਲਰ ਤੇ ਰੈਡੀ ਕਰਵਾਉਣਾ ਚਾਹੁੰਦੇ, ਤਾਂ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦਾ ਫੈਬਰਿਕ, ਹਰ ਤਰ੍ਹਾਂ ਦੇ ਰੰਗ ਅਵੇਲੇਬਲ ਆ। ਨੈਕਸਟ ਆਹ ਵਾਲੇ ਸੂਟ ਆ, ਇਹ ਸ਼ਿਮਰ ਦੇ ਉੱਤੇ ਆ, ਆਪਣੇ ਕੋਲ ਅਵੇਲੇਬਲ ਆ ਜੀ। ਇਹਨਾਂ ਦੇ ਨਾਲ ਦੁਪੱਟਾ ਹੈਗਾ ਬਨਾਰਸੀ ਦਾ, ਦੁਪੱਟੇ ਤੇ ਫੋਰ ਸਾਈਡ ਲੈਸ਼ ਲੱਗੀ ਹੋਏਗੀ ਤੇ ਜਿਹੜਾ ਨੈਕ ਤੇ ਬਹੁਤ ਹੈਵੀ ਵਰਕ ਕੀਤਾ ਹੋਏਗਾ, ਨਾਲੇ ਸਾਰੀ ਸ਼ਰਟ ਤੇ ਜਿਹੜਾ ਹੈ ਬਹੁਤ ਸੋਹਣਾ ਕੱਟਦਾਣੇ ਦਾ ਕੰਮ ਕੀਤਾ ਹੋਏਗਾ, ਠੀਕ ਹੈ ਜੀ। ਦੇਖ ਸਕਦੇ ਹੋ ਬਹੁਤ ਸੋਹਣਾ ਜਿਹੜੇ ਇਹਦੇ ਵਿੱਚ ਕਲਰ ਡਿਫਰੈਂਟ ਜਿਹੇ ਕਲਰ ਅਵੇਲੇਬਲ ਆ, ਯੂਨੀਕ ਜਿਹੇ ਕਲਰ ਆ, ਨਾ ਹੀ ਇਹ ਜ਼ਿਆਦਾ ਜੀ ਡਾਰਕ ਕਲਰ ਹੈ ਤੇ ਨਾ ਹੀ ਜ਼ਿਆਦਾ ਇਹ ਲਾਈਟ ਆ। ਦੇਖ ਸਕਦੇ ਹੋ ਬਹੁਤ ਸੋਹਣੇ ਯੂਨੀਕ ਯੂਨੀਕ ਜਿਹੇ ਕਲਰ ਜਿਹੜੇ ਆਪਾਂ ਲੈ ਕੇ ਆਏ ਆ। ਨੈਕਸਟ ਆ ਗਾਜਰੀ ਕਲਰ, ਇਹ ਵੀ ਬਹੁਤ ਸੋਹਣਾ ਲੱਗਦਾ ਹੈ। ਅਗਰ ਤੁਸੀਂ ਕੋਈ ਵੀ ਭੈਣ ਬਾਈ ਕਰਨਾ ਚਾਹੁੰਦੀ ਆ, ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ, ਠੀਕ ਹੈ। ਤੁਸੀਂ ਉਹਦੇ ਤੇ ਮੈਸੇਜ ਕਰੋ ਤੇ ਸਕਰੀਨਸ਼ਾਟ ਭੇਜ ਕੇ ਫੋਟੋ ਪਾ ਦਿਓ। ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ, ਕਲਰ ਪਸੰਦ ਆਉਂਦਾ, ਤੁਸੀਂ ਉਹੀ ਆਪਣੇ ਕੋਲੋਂ ਬਾਈ ਕਰ ਸਕਦੇ ਹੋ। ਦੇਖ ਸਕਦੇ ਹੋ ਕਲਰ ਜਿਹੜੇ ਬਹੁਤ ਹੀ ਯੂਨੀਕ ਜਿਹੇ ਲੈ ਕੇ ਆਏ ਆਪਾਂ, ਠੀਕ ਹੈ। ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ, ਅਗਰ ਤੁਸੀਂ ਕਿਸੇ ਹੋਰ ਫੈਬਰਿਕ ਤੇ ਡਿਜ਼ਾਈਨ ਬਣਵਾਉਣਾ ਚਾਹੁੰਦੇ ਤੁਸੀਂ ਤਾਂ ਵੀ ਸਾਨੂੰ ਮੈਸੇਜ ਕਰਕੇ ਬਣਵਾ ਸਕਦੇ ਹੋ। ਅਗਰ ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਹੈ, ਤੁਸੀਂ ਉਹ ਵਾਲਾ ਕਿਸੇ ਫੈਬਰਿਕ 'ਤੇ ਰੈਡੀ ਕਰਵਾਉਣਾ ਚਾਹੁੰਦੇ ਆ, ਤੁਸੀਂ ਮੈਸੇਜ ਕਰੋ। ਤੁਸੀਂ ਕੋਈ ਵੀ ਆ ਆਪਣਾ ਜਿਹੜਾ ਆ ਆਰਡਰ ਪਲੇਸ ਕਰ ਸਕਦੇ ਹੋ। ਕਿਸੇ ਅਕੋਰਡਿੰਗ ਵੀ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆ, ਤੁਸੀਂ ਉਹੀ ਆਪਣੇ ਨਾਲ ਸ਼ੇਅਰ ਕਰਕੇ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਆਪਣੇ ਕੋਲ ਸਾਰੇ ਤਰ੍ਹਾਂ ਦੇ ਵਰਕ ਅਵੇਲੇਬਲ ਆ। ਅਗਰ ਤੁਸੀਂ ਮਸ਼ੀਨ ਵਰਕ ਕਰਾਉਣਾ, ਹੈਂਡ ਵਰਕ ਕਰਾਉਣਾ, ਆਰੀ ਵਰਕ ਕਰਾਉਣਾ, ਥਰੈਡ ਵਰਕ ਕਰਾਉਣਾ, ਕੋਈ ਵੀ ਕਰਾਉਣਾ, ਤੁਸੀਂ ਸਾਨੂੰ ਦੱਸ ਸਕਦੇ ਹੋ। ਠੀਕ ਹੈ ਜੀ। ਦੇਖ ਸਕਦੇ ਹੋ ਇਹਨਾਂ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਹੈਗੇ ਆ। ਅਗਰ ਤੁਸੀਂ ਇਹ ਲਾਈਕ ਜਿਹੜਾ ਵੀ ਤੁਹਾਨੂੰ ਪਸੰਦ ਆਈ ਜਾਂਦਾ, ਸਕਰੀਨਸ਼ਾਟ ਭੇਜ ਕੇ ਜਲਦੀ ਤੋਂ ਜਲਦੀ ਜਿਹੜਾ ਆਰਡਰ ਆਪਣਾ ਬੁੱਕ ਕਰੀ ਜਾਓ। ਚੈੱਕ ਕਰੀ ਜਾਓ, ਬਹੁਤ ਸੋਹਣੇ ਸੋਹਣੇ ਡਿਫਰੈਂਟ ਜਿਹੇ ਕਲਰ ਲੈ ਕੇ ਆਏ ਆ। ਨੈਕ ਬਹੁਤ ਹੈਵੀ ਬਣਿਆ ਹੋਇਆ, ਬਨਾਰਸੀ ਨਾਲ ਦੁਪੱਟਾ ਰਹੇਗਾ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਉਹ ਵੀ ਕਰਾ ਸਕਦੇ ਹੋ। ਨੈਕਸਟ ਆਪਾਂ ਪ੍ਰਿੰਟ ਸੂਟ ਲੈ ਕੇ ਆਏ ਹਾਂ। ਫੈਬਰਿਕ ਜਿਹੜਾ ਇਹਨਾਂ ਦਾ ਸ਼ਿਮਰ ਰਹੇਗਾ, ਸ਼ਿਮਰ ਦੇ ਫੈਬਰਿਕ ਤੇ ਪ੍ਰਿੰਟ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੇ ਇਹਨਾਂ ਤੇ ਨੈਕ ਤੇ ਹੈਂਡ ਵਰਕ ਦਾ ਕੰਮ ਕੀਤਾ, ਸਾਰੀ ਸ਼ਰਟ ਤੇ ਜਿਹੜਾ ਆ ਸਿੱਪੀ ਦਾ ਬਹੁਤ ਸੋਹਣਾ ਜਿਹੜਾ ਹੈ ਕੰਮ ਕੀਤਾ ਹੋਏਗਾ ਜੀ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਠੀਕ ਹੈ ਜੀ। ਅਤੇ ਕੋਈ ਵੀ ਪਸੰਦ ਦਾ ਸੂਟ ਆਪਣੇ ਅਕੋਰਡਿੰਗ ਤੁਸੀਂ ਚੈੱਕ ਕਰਕੇ ਆਰਡਰ ਕਰਿਓ। ਧੰਨਵਾਦ ਜੀ।